ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਭਈ ਪੰਜਾਬ ਦੇ ਜਿਹੜੇ ਇਸ ਵੇਲੇ ਹੜ੍ਹ ਆ, ਸਿਚੁਏਸ਼ਨ ਕਾਫੀ ਕ੍ਰਿਟੀਕਲ ਹੋ ਗਈ ਆ। ਕਾਫੀ ਇੱਕ ਜਿੱਦਾਂ ਭਈ ਸੋਚਿਆ ਵੀ ਨਹੀਂ ਸੀਗਾ ਭਈ ਇਹ ਗੱਲ ਇੱਥੇ ਤੱਕ ਪਹੁੰਚੂਗੀ। ਅੱਜ ਅਸੀਂ ਇੱਕ ਸਪੈਸ਼ਲ ਅਪੀਲ ਕਰਦੇ ਹਾਂ ਜਿਹੜੀ ਸਾਡੇ ਜਥੇਬੰਦੀਆਂ ਸੰਸਥਾਵਾਂ ਮੂਹਰੇ ਲੱਗੀਆਂ ਸੇਵਾ ਦੇ ਵਿੱਚ। ਇਹ ਅਪੀਲ ਅਸੀਂ ਪੋਸਟ ਵੀ ਕਰਦੇ ਮਗਰੋਂ, ਸਾਡੀ ਆਸ ਹੈ ਵੀ ਤੁਸੀਂ ਸ਼ੇਅਰ ਵੀ ਕਰੋਗੇ, ਕਿਉਂਕਿ ਹੁਣ ਮੈਂ ਵੇਟ ਕਰਦਾ ਥੋੜ੍ਹਾ ਜਿਹਾ ਹੋਰ ਜੁਆਇਨ ਕਰ ਲੈਣ। ਜਦੋਂ ਤੁਸੀਂ ਜਦੋਂ ਇਹ ਲਾਈਵ ਫਿਨਿਸ਼ ਹੋ ਗਈ, ਅਸੀਂ ਮੈਂ ਪੋਸਟ ਵੀ ਕਰ ਦੂੰਗਾ। ਮੈਂ ਸ਼ੋਰਟ ਰੱਖੂੰਗਾ ਪੰਜ ਅੱਠ ਮਿੰਟ, ਪੰਜ ਅੱਠ ਮਿੰਟ, ਅਤੇ ਤੁਸੀਂ ਫਿਰ ਜ਼ਰੂਰ ਸ਼ੇਅਰ ਕਰਨੀ, ਕਿਉਂਕਿ ਸਾਨੂੰ ਜੋ ਦੇਖ ਰਹੇ ਪੰਜਾਬ ਦੇ ਹੜ੍ਹਾਂ ਦਾ ਬਹੁਤ ਬੁਰਾ ਹਾਲ ਆ, ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਆ। ਅਤੇ Khalsa Aid ਦਾ ਹੁਣ ਛੱਬੀ ਸਾਲ ਹੋ ਗਏ ਮੂਹਰੇ ਆ ਕੇ ਸੇਵਾ ਕਰਦਿਆਂ ਦੀ। ਦੁਨੀਆ ਦੇ ਵੱਡੇ ਵੱਡੇ ਡਿਜ਼ਾਸਟਰ ਜਾ ਕੇ Khalsa Aid ਨੇ ਹਿੱਸਾ ਪਾਇਆ। ਵੱਡੇ ਵੱਡੇ ਡਿਜ਼ਾਸਟਰ ਜਿੱਥੇ ਜੰਗ ਲੱਗੇ ਜਾਂ ਜਿੱਥੇ ਕੁਦਰਤੀ ਕੋਈ ਹਾਦਸੇ ਆਏ ਜਾਂ ਕੁਦਰਤੀ ਕੋਈ ਡਿਜ਼ਾਸਟਰ ਆ ਗਿਆ, ਉੱਥੇ ਜਾ ਕੇ ਦੁਨੀਆ ਦੇ ਸਾਰੇ ਪਾਸੇ ਸਾਰੇ ਕੋਨਿਆਂ ਜਾ ਕੇ ਐਕਸਪੀਰੀਅੰਸ Khalsa Aid ਦਾ ਸਾਰੀ ਜ- ਜਥੇਬੰਦੀਆਂ ਤੋਂ ਜ਼ਿਆਦਾ ਇਸ ਵੇਲੇ। ਇਹ ਕੋਈ ਹੰਕਾਰ ਦੀ ਗੱਲ ਨਹੀਂ ਗੀ, ਇਹ ਹੈਗੀ ਆ ਸੱਚ ਦੀ ਗੱਲ ਆ। ਜਦੋਂ ਵੀ ਜਿੱਥੇ ਜਾਈਦਾ ਅਸੀਂ ਉੱਥੇ ਜਾ ਕੇ ਦੇਖੀਦਾ ਪਹਿਲਾਂ ਵੀ ਉੱਥੇ ਕੀ ਹੋ ਰਿਹਾ। ਯੂਨਾਈਟਿਡ ਨੇਸ਼ਨ ਜਾਂ ਹੋਰ ਵੱਡੀਆਂ ਜਥੇਬੰਦੀਆਂ ਅਰੇਂਜ ਕਰਦੀਆਂ ਪ੍ਰੋਗਰਾਮ, ਪਈ ਰੋਜ਼ ਮੀਟਿੰਗਾਂ ਹੁੰਦੀਆਂ, ਕੌਣ ਕਿੱਥੇ ਕੰਮ ਕਰਦਾ। ਹੁਣ ਪੰਜਾਬ ਦੇ ਵਿੱਚ ਹੜ੍ਹ ਆ ਗਏ ਆ, ਅਤੇ ਜਦੋਂ ਵੀ ਦੁਨੀਆ 'ਚ ਹੜ੍ਹ ਆਉਂਦੇ ਆ, ਪਹਿਲੀ ਚੀਜ਼ ਹੁੰਦੀ ਆ ਕਿਹੜੀਆਂ ਜਥੇਬੰਦੀਆਂ ਆਈਆਂ, ਉੱਥੇ ਰਜਿਸਟਰ ਹੁੰਦੀਆਂ। ਰਜਿਸਟਰ ਕਰਕੇ ਜਿਹੜੀਆਂ ਮੇਨ ਜਥੇਬੰਦੀਆਂ, ਹੁਣ ਜਿੱਦਾਂ ਖਾਲਸਾ ਦੇ ਵਿੱਚ, ਹੁਣ ਪੰਜਾਬ ਦੇ ਵਿੱਚ Khalsa Aid ਆ, ਖਾਲਸਾ ਦਾ ਐਕਸਪੀਰੀਅੰਸ ਆ, Khalsa Aid ਇੱਕ ਮੇਨ ਜਥੇਬੰਦੀ ਬਣ ਗਈ, ਜਥੇਬੰਦੀ ਪੰਜਾਬ ਦੇ ਵਿੱਚ, ਅਤੇ ਸਿੱਖਾਂ ਦੇ ਵੱਲੋਂ ਇੱਕ ਵੱਡੀ ਆਰਗੇਨਾਈਜੇਸ਼ਨ ਬਣ ਗਈ ਹੈ ਦੁਨੀਆ ਦੇ ਵਿੱਚ, ਜਿਹੜੀ ਵੀ ਸਾਰੀ ਜਾਣ ਪਛਾਣ ਦੁਨੀਆ ਨੂੰ। ਇਹਦੇ ਵਿੱਚ ਜਿਹੜਾ ਸਾਡਾ ਐਕਸਪੀਰੀਅੰਸ ਅਸੀਂ ਪੰਜਾਬ ਲਈ ਕਿੱਦਾਂ ਵਰਤਣਾ, ਉਹ ਪੰਜਾਬ ਦੇ ਭਲੇ ਲਈ ਆ, ਨਾ ਆਪਣੇ ਹੰਕਾਰ ਲਈ, ਨਾ ਕੋਈ ਪੈਸੇ ਲਈ, ਨਾ ਕੋਈ ਚੌਧਰ ਲਈ। ਅਸੀਂ ਵੀ ਇੱਕ ਈਮੇਲ ਪਾ ਦਿੱਤੀ ਆ, ਉਹ ਵੀ ਮੈਂ ਇੱਥੇ ਇਹਦੇ ਵਿੱਚ ਪਾ ਦਿੰਦਾ ਮੁੜ ਕੇ ਇਹਦੇ ਵਿੱਚ ਵੀ ਜਦੋਂ ਅਸੀਂ ਸ਼ੇਅਰ ਕਰਾਂਗੇ। ਸਾਡੀ ਵੈਬਸਾਈਟ ਵੀ ਹੈਗੀ ਆ, Khalsa Aid website 'ਤੇ ਪਾਤੀ ਅਪੀਲ ਉਹ ਵੀ ਜਿਹੜੇ ਵੀ ਸੰਸਥਾ ਪੰਜਾਬ ਸੇਵਾ ਕਰਦੀਆਂ ਸਾਨੂੰ ਕੰਟੈਕਟ ਕਰਨ। ਉੱਥੇ ਪੰਜਾਬ ਦੀ ਈਮੇਲ ਵੀ ਦੇ ਦਿੱਤੀ ਆ। ਉੱਥੇ ਅਸੀਂ ਰਜਿਸਟਰ ਕਰੀਏ ਕਿਹੜੀਆਂ ਈਮੇਲਾਂ ਕਿੱਥੇ ਕੰਮ ਕਰਦੀਆਂ, ਜਿਹੜੀਆਂ ਕਿਹੜੀਆਂ ਜਥੇਬੰਦੀਆਂ ਕਿੱਥੇ ਕੰਮ ਕਰਦੀਆਂ।
ਕਿਉਂਕਿ ਕਈ ਵਾਰੀ ਸਾਰਾ ਸਮਾਨ ਇੱਕ ਪਾਸੇ ਛੱਡਿਆ ਜਾਂਦਾ, ਦੂਜਾ ਪਾਸਾ ਜਿੱਥੇ ਡਿਜ਼ਾਸਟਰ ਚੇਤਾ ਭੁਲਾ ਦਿੰਦੇ ਜਾਂ ਪਹੁੰਚ ਨਹੀਂ ਹੁੰਦੀ। ਕਈਆਂ 'ਚ ਪਹੁੰਚ ਹਰ ਚੀਜ਼ ਦੀ ਹੋ ਜਾਂਦੀ ਹੈ, ਕਈਆਂ 'ਚ ਬਹੁਤ ਜ਼ਿਆਦਾ ਚੀਜ਼ ਹੀ ਹੁੰਦੀ ਆ। ਕਈ ਵਾਰ ਦੇਖਦਾ ਦੁਨੀਆ ਵਿੱਚ ਕੱਪੜੇ ਦਾ ਢੇਰ ਲੱਗ ਜਾਂਦਾ, ਪਰ ਦੂਜੇ ਪਾਸੇ ਕੱਪੜੇ ਕਿਸੇ ਦੇ ਹੁੰਦੇ, ਜਾਂ ਪਾਣੀ ਲੰਗਰ ਦਾ ਢੇਰ ਲੱਗ ਜਾਂਦਾ ਇੱਕ ਪਾਸੇ, ਦੂਜੇ ਪਾਸੇ ਕੁਛ ਖਾਣ ਨੂੰ ਨਹੀਂ ਮਿਲਦਾ। ਇੱਦਾਂ ਇੱਕ ਸਿਸਟਮ ਬਣਾਈਏ ਤੇ ਜਦੋਂ ਪੰਜਾਬ ਦੇ ਵਿੱਚ ਜਦੋਂ ਹੜ੍ਹ ਪਿੱਛੇ ਵੀ ਪਾਣੀ ਹਟ ਗਿਆ, ਫਿਰ ਮਗਰੋਂ ਵੀ ਪਲਾਨ ਕਿੱਦਾਂ ਬਣਨਾ ਬਣਾਉਣਾ, ਕਿਹੜੇ ਪਿੰਡਾਂ 'ਚ ਕੌਣ ਮੱਝਾਂ ਲੈ ਕੇ ਦਊਗਾ, ਕੌਣ ਨਲਕੇ ਠੀਕ ਕਰੂਗਾ, ਕੌਣ ਕੌਣ ਇੱਕ ਮਿੰਟ ਤੇ ਹਾਂਜੀ, ਕੌਣ ਇਹਦੇ ਵਿੱਚ ਨਲਕੇ ਠੀਕ ਕਰੂਗਾ, ਕੌਣ ਕਿਸਾਨਾਂ ਦੇ ਖੇਤ ਪੱਧਰੇ ਕਰੂਗਾ, ਕੌਣ ਖੇਤਾਂ ਦੇ ਵਿੱਚ ਜਿਹੜੀ ਪਈ ਫਿਰ ਡੀ ਪੀ ਆ, ਜਿਹਦਾ ਪਈ ਬੀਜ ਆ ਕਿੱਦਾਂ ਦੇਣਾ, ਇਲਾਕੇ ਬਾਏ ਇਲਾਕੇ ਜਥੇਬੰਦੀਆਂ ਸੰਭਾਲਣ। ਪਿਛਲੇ ਦੋ ਵਾਰੀ ਜਿਹੜੇ ਹੜ੍ਹ ਆਏ ਸਾਡੇ ਪਿਛਲੇ ਪੰਜ ਛੇ ਸਾਲ ਦੇ ਵਿੱਚ, ਕੰਮ ਜਦੋਂ ਐਮਰਜੈਂਸੀ ਮੁੱਕ ਜਾਂਦੀ ਹੈ, ਜਥੇਬੰਦੀਆਂ ਕਈ ਪਿੱਛੇ ਹਟ ਜਾਂਦੀਆਂ, ਪਰ ਅਸੀਂ ਕਹਿੰਦੇ ਪਿੱਛੇ ਨਾ ਹਟੋ, ਕਿਉਂਕਿ ਹੁਣ ਇਸ ਵੇਲੇ ਸਾਰੇ ਅਪੀਲ ਵੀ ਕਰ ਰਹੇ ਆ, ਸਾਰਿਆਂ ਨੂੰ ਮਾਇਆ ਵੀ ਆ ਰਹੀ ਆ, ਉਹ ਮਾਇਆ ਡਿਕਲੇਅਰ ਕਰੋ, ਆਪਣੇ ਬੈਂਕਾਂ ਦੇ ਸਟੇਟਮੈਂਟ ਦਿਖਾ ਲਓ ਕਿੰਨੇ ਆ ਰਹੇ ਆ, ਅਤੇ ਇੱਕ ਵਾਰੀ ਦੇਖ ਪਲਾਨ ਬਣਾ ਲਈਏ ਇਕੱਠੇ ਹੋ ਕੇ। ਅਸੀਂ ਕਿਹਾ ਸਾਡੇ ਕੋਲ ਇੰਨਾ ਲੱਖ ਆ, ਤੁਹਾਡੇ ਕੋਲ ਇੰਨੇ ਹਜ਼ਾਰ ਆ। ਅਸੀਂ ਨਿੱਕੀ ਸੰਸਥਾ ਦੀ ਮਦਦ ਕਰਨ ਨੂੰ ਤਿਆਰ ਹਾਂ ਜੋ ਕਿ ਐਕਸਪੀਰੀਅੰਸ ਹੈ ਕੋਈ ਚੀਜ਼ ਦਾ। ਅਸੀਂ ਕਹਿੰਦੇ Khalsa Aid ਇੱਕ ਕੋਆਰਡੀਨੇਸ਼ਨ ਕਮੇਟੀ ਬਣਾਈਏ, ਅਸੀਂ ਲੀਡ ਕਰਦੇ ਹਾਂ, ਨਾ ਤੁਹਾਡੇ ਅਸੀਂ ਪੈਸੇ ਲੈਣੇ ਤੁਹਾਡੇ ਕੋਲੋਂ ਸੰਸਥਾ ਕੋਲੋਂ, ਨਾ ਸੰਸਥਾ ਕੋਲੋਂ ਅਸੀਂ ਕਹਿੰਦੇ ਵੀ ਆਪਣੀ ਜੋ ਤੁਸੀਂ ਅਪੀਲਾਂ ਕਰਨੀਆਂ ਜਾਂ facebook 'ਤੇ ਜੋ ਪਾਉਣਾ ਪਾ ਲਓ, ਨੋ ਪ੍ਰੋਬਲਮ। ਅਸੀਂ ਪੰਜਾਬ ਦੇ ਭਲੇ ਲਈ ਇਕੱਠੇ ਹੋਈਏ। Khalsa Aid ਇੱਕ ਆਫਿਸ ਖੋਲ੍ਹ ਕੇ ਉਹ ਸਾਰੇ ਜਥੇਬੰਦੀ ਇਨਵਾਈਟ ਕਰਦੇ ਹਾਂ। ਤੇ ਸਾਡੇ ਜਦੋਂ ਮੈਂ ਈਮੇਲ ਆਹ ਪੋਸਟ 'ਤੇ ਪਾ ਦੇਣੀ ਆ, ਸਾਡੀ ਵੈਬਸਾਈਟ 'ਤੇ ਵੀ ਸਾਡੀ ਜਿਹੜੀ ਸਟੇਟਮੈਂਟ ਪ੍ਰੈਸ ਰਿਲੀਜ਼ ਪਾਈ ਉਹ ਸਾਰੇ ਜਥੇਬੰਦੀਆਂ ਰਜਿਸਟਰ ਕਰਕੇ ਸਾਨੂੰ ਦੱਸਣ ਕਿੱਥੇ ਕਿੱਥੇ ਕੀ ਕੰਮ ਕਰਦੀਆਂ ਇਸ ਵੇਲੇ, ਕਿਉਂਕਿ ਹੜ੍ਹ ਸਾਰੇ ਪਾਸੇ ਆਏ ਆ। ਉਹ ਫਿਰ ਅਸੀਂ ਕੋਆਰਡੀਨੇਟ ਕਰੀਏ, ਜੇ ਇੱਕ ਜਥੇਬੰਦੀ ਕੱਪੜੇ ਦਿੰਦੀ ਆ ਜਾਂ ਪਾਣੀ ਦਿੰਦੀ ਆ ਜਾਂ ਪਸ਼ੂਆਂ ਦੀ ਖੁਰਾਕ ਦਿੰਦੀ, ਅਸੀਂ ਕਹਿ ਸਕਦੇ ਹਾਂ ਆਹ ਪਿੰਡਾਂ 'ਚ ਆਹ ਲੋੜ ਆ, ਤੁਸੀਂ ਇੱਥੇ ਜਾਓ, ਆਹ ਪਿੰਡਾਂ 'ਚ ਆਹ ਲੋੜ ਆ, ਤੁਸੀਂ ਇੱਥੇ ਜਾਓ, ਉਹ ਪਿੰਡਾਂ ਜ਼ਿਆਦਾ ਇੱਥੇ ਆਹ ਸਮਾਨ ਆ ਗਿਆ, ਉਹ ਸਮਾਨ ਇੱਥੇ ਮੂਵ ਕਰ ਲਓ। ਇੱਕ ਦੂਜੇ ਦੀ ਮਦਦ ਕਰੀਏ ਪੰਜਾਬ ਲਈ। ਅਸੀਂ ਪੰਜਾਬ ਦੀ ਗੱਲ ਕਰਦੇ ਨਹੀਂ ਕਹਿੰਦੇ ਵੀ ਸਾਨੂੰ ਸਾਡੀ ਚਲੋ ਜੀ ਜੇ ਅਸੀਂ ਇਹ ਗੱਲ ਕਰ ਸਾਡੀ ਅਪੀਲ ਘੱਟ ਹੋ ਜਾਈਏ, ਨਹੀਂ, ਇਹ 'ਚ ਪੈਸੇ ਦੀ ਗੱਲ ਨਹੀਂ, ਇਹ ਪੰਜਾਬ ਦੀ ਗੱਲ ਆ। ਅਸੀਂ ਲੀਡ ਕਰਨਾ ਚਾਹੁੰਦੇ ਹਾਂ ਭਈ ਸਾਡਾ ਐਕਸਪੀਰੀਅੰਸ ਆ, ਜਿਹੜਾ ਐਕਸਪੀਰੀਅੰਸ ਹੁੰਦਾ ਉਹ ਐਕਸਪੀਰੀਅੰਸ ਪੰਜਾਬ ਨੂੰ ਫਾਇਦਾ ਹੋਵੇ। ਸੋ ਸਾਡੀ ਅਪੀਲ ਸਾਰੀ ਸੰਸਥਾ ਪੰਜਾਬ ਦੀਆਂ ਸੇਵਾ ਸੰਸਥਾ ਜਿਹੜੀਆਂ ਮੋਹਰੇ ਹੋਈਆਂ ਆ, ਇਕੱਠੇ ਕੰਮ ਕਰੀਏ। ਈਮੇਲ ਤੁਹਾਡੀ ਥੱਲੇ ਪਾਤੀ ਇੱਥੇ, ਸਾਡੀ ਪ੍ਰੈਸ ਸਟੇਟਮੈਂਟ ਜਿਹੜੀ ਉਹ ਵੀ ਸਾਡੀ ਵੈਬਸਾਈਟ 'ਤੇ ਆ, Khalsa Aid dot org 'ਤੇ ਆ, ਉਹ ਮੈਂ ਇੱਥੇ ਵੀ ਸ਼ੇਅਰ ਕਰੂੰਗਾ ਆਪਣੀਆਂ ਸਟੋਰੀਆਂ 'ਤੇ, ਖਾਲਸਾ ਸਟੋਰੀਆਂ 'ਤੇ ਵੀ। ਅਤੇ ਕਈ ਜਿਹੜੀਆਂ ਸੰਸਥਾ ਪੰਜਾਬ ਦੀਆਂ ਉੱਥੇ ਐਸੇ ਹੈਲਪ ਕਰਦੀਆਂ ਸਾਨੂੰ ਜ਼ਰੂਰ ਪਹੁੰਚ ਕਰਨ ਸਾਡੇ ਵੱਲ। ਇੱਕ ਇੱਕ ਦੂਜੇ ਨਾਲ ਕੋਆਰਡੀਨੇਸ਼ਨ ਕਰੀਏ ਵੀ ਪੰਜਾਬ ਦਾ ਜਿੱਥੇ ਵੀ ਕੋਈ ਏਡ ਜਾਂਦੀ ਆ ਉਹ ਸਾਰੀ ਪਲੈਨਡ ਹੋਵੇ।
ਦੁਨੀਆ ਦੇ ਵਿੱਚ ਵੀ ਜਦੋਂ ਅਸੀਂ ਜਾਈਦਾ, ਇੱਦਾਂ ਹੀ ਕੰਮ ਹੁੰਦੇ ਵੱਡੇ ਵੱਡੇ ਡਿਜ਼ਾਸਟਰ ਦੇ ਵਿੱਚ। ਇਹ ਨਹੀਂ ਪਈ ਸਾਰੇ ਪਾਸੇ ਜਿੱਥੇ ਮਰਜ਼ੀ ਤੁਰੀ ਜਾਓ, ਇੱਕ ਪਾਸੇ ਲੈ ਜਾਓ ਸਾਰਾ ਕੁਛ ਤੇ ਦੂਜੇ ਪਾਸੇ ਪਾਸੇ ਲੈ ਜਾਓ। ਇਹ ਸਾਡਾ ਐਕਸਪੀਰੀਅੰਸ ਅਸੀਂ ਪੰਜਾਬ ਦੇ ਫਾਇਦੇ ਲਈ ਕਰਨਾ ਚਾਹੁੰਦੇ। ਇਹਦਾ ਮਤਲਬ ਵੀ ਮੈਂ ਮੁੜ ਕੇ ਫੇਰ ਕਹਿੰਦਾ, ਸੌ ਵਾਰੀ ਕਹੂੰਗਾ, ਇਹਦਾ ਮਤਲਬ ਵੀ ਜੇ ਤੁਸੀਂ ਪੈਸੇ ਦੀ ਅਪੀਲ ਕੀਤੀ ਆ, ਤੁਹਾਡੇ ਪੈਸੇ ਦੀ ਅਪੀਲ ਅਸੀਂ ਓਵਰਟੇਕ ਕਰਾਂਗੇ ਜਾਂ ਉਹਨੂੰ ਅਸੀਂ ਹਾਈਜੈਕ ਕਰ ਲਵਾਂਗੇ, ਨਹੀਂ। ਤੁਸੀਂ ਆਪਣੀਆਂ ਅਪੀਲਾਂ ਜੋ ਮਰਜ਼ੀ ਕਰੋ, ਨਹੀਂ ਕੋਈ ਪੈਸੇ ਦੀ ਗੱਲ ਨਹੀਂ ਗੀ। ਅਪੀਲਾਂ ਕਰਨੀਆਂ ਨੋ ਪ੍ਰੋਬਲਮ ਜੇ, ਪਰ ਅਸੀਂ ਇਕੱਠੇ ਕਰੀਏ ਕੁਛ। ਇਹ ਨਹੀਂ ਪਈ ਖਿਲਰੇ ਖਿਲਰਾ ਤੁਹਾਡਾ ਕਰ ਦਿੱਤਾ ਤੇ ਕਈ ਪਿੱਛੇ ਰਹਿ ਗਿਆ, ਕਈ ਜ਼ਿਆਦਾ ਮਿਲ ਗਿਆ, ਕਈ ਉੱਥੇ ਬੈਠਾ ਬੈਠਾ ਸਮਾਨ ਖਰਾਬ ਹੋ ਗਿਆ। ਸੋ ਇਹ ਮੇਰੀ ਇਹੀ ਬੇਨਤੀ ਆ। Khalsa Aid ਛੱਬੀ ਸਾਲ ਦਾ ਐਕਸਪੀਰੀਅੰਸ, ਡਿਜ਼ਾਸਟਰ ਪਤਾ ਨਹੀਂ ਕਿੰਨੇ ਡਿਜ਼ਾਸਟਰ ਦੇ ਵਿੱਚ ਅਸੀਂ ਜਾ ਕੇ ਮਦਦ ਕੀਤੀ। ਖਾਲਸਾ ਦਾ ਐਕਸਪੀਰੀਅੰਸ ਆ। ਈਮੇਲ ਮੈਂ ਪੋਸਟ ਵਿੱਚ ਪਾ ਦੇਣੀ ਆ, ਉਹਦੇ ਵਿੱਚ ਤੁਸੀਂ ਜਿਹੜੀਆਂ ਸੰਸਥਾ ਕੰਮ ਕਰਦੀਆਂ, ਅਸੀਂ ਬੇਨਤੀ ਕਰਦੇ ਹਾਂ ਸਾਡੇ ਨਾਲ ਜੁੜੋ, ਦੱਸੋ ਕਿੱਥੇ ਕੰਮ ਕਰਦੇ, ਐਫੀਸ਼ੀਐਂਟ ਬਣੀਏ, ਪ੍ਰੋਫੈਸ਼ਨਲ ਬਣੀਏ ਜੇ ਡਿਲੀਵਰੀ ਕਰਨੀ ਏਡ। ਤੇ ਜਿੱਥੇ ਜਿਹਨੇ ਕੋਈ ਕੋਈ ਵੀ ਖਾਣਾ ਪੀਣਾ ਲੰਗਰ ਲਾਉਣਾ, ਉੱਥੇ ਅਸੀਂ ਨਕਸ਼ਾ ਬਣਾ ਦਿੰਦੇ ਵੀ ਇੱਥੇ ਆਹ ਸੰਸਥਾ ਕਰਦੀ ਆ, ਇੱਥੇ ਆਹ ਸੰਸਥਾ ਕਰਦੀ ਆ, ਉੱਥੇ ਆਹ ਕਰ, ਉਹ ਕੀ ਕੀ ਦਿੰਦੇ ਚੀਜ਼ਾਂ ਸੰਸਥਾ। ਫਿਰ ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਇਹ ਸੰਸਥਾ, ਜਿੰਨੀਆਂ ਮਰਜ਼ੀ ਉਹ ਸੰਸਥਾ ਅਪੀਲਾਂ ਕਰਨ। ਇਹਦੇ ਵਿੱਚ ਸਾਡਾ ਵੀ ਅਸੀਂ ਕਹਿੰਦੇ ਇਹ ਇਹ ਨਾ ਸਮਝੋ ਵੀ ਖਾਲਸਾ ਆਪਣਾ ਉੱਥੇ ਝੰਡੇ ਲਾ ਦੇਣੇ ਪਈ ਇਕੱਲਾ ਖਾਲਸਾ ਦੀ ਕਰਦਾ, ਸਾਨੂੰ ਹੀ ਪੈਸੇ ਦਿਓ। ਪੈਸੇ ਦੀ ਗੱਲ ਨਹੀਂ ਗੀ। ਦੂਜੀਆਂ ਜਿਹੜੀਆਂ ਸੰਸਥਾ ਦੂਜੀਆਂ ਜਿੰਨੇ ਮਰਜ਼ੀ ਅਪੀਲਾਂ ਕਰਨ, ਪਰ ਉਹ ਫੋਕਸ ਹੋਣ ਡਿਫਰੈਂਟ ਪਾਰਟਸ ਪੰਜਾਬ ਦੇ ਵਿੱਚ। ਸੋ ਅਸੀਂ ਸਾਰੀਆਂ ਸੰਸਥਾ ਨੂੰ ਅਪੀਲ ਆ, ਸਾਡਾ ਪੋਸਟ ਦੇਖੋ, ਸਾਡੀ ਵੈਬਸਾਈਟ ਦੇਖੋ, ਸਾਡੀ ਜਿਹੜੀ ਇਨਫੋ ਮੈਂ ਈਮੇਲ ਲਾਈ ਥੱਲੇ ਉਹ ਸੰਸਥਾ ਲਾਈ ਆ। ਜਦ ਤੱਕ ਸੰਸਥਾ ਇਕੱਠੀਆਂ ਹੋ ਕੇ ਕੰਮ ਨਹੀਂ ਕਰਦੀਆਂ ਪੰਜਾਬ ਦੇ ਵਿੱਚ, ਉਹ ਫਿਰ ਪੰਜਾਬ ਦਾ ਜਿਹੜਾ ਜਿਹੜਾ ਭਈ ਕੰਮ ਹੁੰਦਾ ਉਹ ਐਫੀਸ਼ੀਐਂਟ ਨਹੀਂ ਹੋਣਾ, ਜਿਹੜੀ ਸੇਵਾ ਇਸ ਵੇਲੇ, ਕਿਉਂਕਿ ਪੰਜਾਬ ਦੇ ਇੱਕ ਪਾਸੇ ਹੜ੍ਹ ਨਹੀਂ ਆਇਆ, ਹੜ੍ਹ ਸਾਰੇ ਪਾਸੇ ਆਇਆ। ਹੁਣ ਅਸੀਂ ਆਪਣੀ ਜਿਹੜੀ ਐਕਸਪੀਰੀਅੰਸ ਸਾਰਾ ਕੁਝ ਮੋਹਰੇ ਹੋ ਕੇ ਆਪਣਾ ਐਕਸਪੀਰੀਅੰਸ ਦਾ ਜਿਹੜਾ ਤਜਰਬਾ ਉਹ ਮੋਹਰੇ ਹੋ ਕੇ ਸਾਂਝਾ ਕਰਨਾ ਚਾਹੁੰਦੇ ਪੰਜਾਬ ਲਈ। ਜੇ ਸਾਡੇ ਅਪਰੋਚ ਹੀ ਤਾਂ ਜਥੇਬੰਦੀਆਂ ਨੇ, ਅਸੀਂ ਬੜੇ ਖੁਸ਼ ਹੋਵਾਂਗੇ, ਕਿਉਂਕਿ ਮਗਰੋਂ ਜਦੋਂ ਪਾਣੀ ਚੱਲ ਗਿਆ, ਮੈਂ ਪਹਿਲਾਂ ਵੀ ਕਿਹਾ ਸੀਗਾ, ਕੰਮ ਉਦੋਂ ਅਸਲੀ ਸ਼ੁਰੂ ਹੋਣਾ। ਤੇ ਸੰਸਥਾ ਲੈਣਾ ਉਹ ਵੀ ਦੱਸ ਦਿਓ ਸਾਨੂੰ, ਅਸੀਂ ਬਿਲਕੁਲ ਤੁਹਾਡੇ ਨਾਲ ਖੜ੍ਹੇ ਹੋਵਾਂਗੇ। ਪਲੀਜ਼ ਸਾਡੀ ਸਟੇਟਮੈਂਟ ਪੜ੍ਹ ਲਿਓ ਤੇ ਉਹ ਸਾਡੀ ਵੈਬਸਾਈਟ 'ਤੇ ਆ। ਮੈਂ ਸੰਸਥਾ ਜਿਹਨੇ ਸੇਵਾ ਕਰਦੀ ਉਹਦਾ ਈਮੇਲ ਪਾਤੀ ਹੈ ਥੱਲੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸੰਗਤ ਜੀ। ਪੰਜਾਬ ਲਈ ਸਾਰੇ ਇਕਮੁੱਠ ਹੋਵੋ, ਪੰਜਾਬ ਦੇ ਲੋਕਾਂ ਲਈ, ਨਾ ਕੋਈ ਜਾਤ, ਨਾ ਕੋਈ ਪਾਤ, ਨਾ ਕੋਈ ਪੋਲੀਟੀਕਲ, ਨਾ ਕੋਈ ਪੋਲੀਟੀਸ਼ੀਅਨ। ਜੇ ਉਹਨੇ ਪੈਸੇ ਇਕੱਠੇ ਕਰਨੇ ਉਹ ਤਾਂ ਕਰਨੇ ਜੋ ਮਰਜ਼ੀ ਕਰ ਲੈਣ, ਨੋ ਪ੍ਰੋਬਲਮ। ਜੇ ਕੋਈ ਪੰਜਾਬ ਲਈ ਕੁਛ ਕਰਨਾ ਚਾਹੁੰਦਾ ਹੁਣ ਤੇ ਲੌਂਗ ਟਰਮ ਲਈ, ਕਿਸਾਨਾਂ ਲਈ ਜਾਂ ਪਿੰਡਾਂ ਲਈ, ਸਾਡੇ ਨਾਲ ਜੁੜੋ। ਅਸੀਂ ਛੇ ਮਹੀਨੇ ਦਾ ਪਲਾਨ ਬਣਾਈਏ, ਪਹਿਲਾਂ ਇੱਕ ਮਹੀਨੇ ਦਾ ਪਲਾਨ ਬਣਾਈਏ, ਫਿਰ ਛੇ ਮਹੀਨੇ ਦਾ ਪਲਾਨ ਬਣਾਈਏ। ਵੀ ਤੁਸੀਂ ਜਿੱਥੇ ਮਰ ਜਿੱਥੇ ਮਰਜ਼ੀ ਸੇਵਾ ਕਰਨੀ ਚਾਹੁੰਦੇ ਕਰ ਲਓ, ਸਾਨੂੰ ਪਤਾ ਹੋਵੇ ਕੌਣ ਕਿੱਥੇ ਕਰਦਾ, ਡੁਪਲੀਕੇਸ਼ਨ ਨਾ ਹੋਵੇ। ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।